ਨੀ ਭਰਾ ਮਰ, ਆ ਕੀ ਚੱਕੀ ਹੁੰਨੀ ਆ? ਹੈ, ਤੂੰ ਲੈਣ ਕੀ ਆਈਆਂ ਉਰੇ?
ਮੰਮੀ, ਮੈਂ ਤਾਂ ਵੀਰ ਦੇ ਰੱਖੜੀ ਬੰਨਣ ਆਈ ਸੀ।
ਬਣੀ ਰੱਖੜੀ ਦੀ ਹੈ ਨਹੀਂ, ਉਹ ਤਾਂ ਕਰੇ ਸਾਨੂੰ ਜ਼ਹਿਰ ਪਾਉਣਾ ਹੀ ਆ ਕਿ ਮੇਰੇ ਪੁੱਤ ਨੂੰ ਕਰਾ ਕੇ ਲਿਆਈ।
ਨਹੀਂ ਨਹੀਂ ਮੰਮੀ, ਆ ਕਿਵੇਂ ਦੀ ਗੱਲਾਂ ਕਰ ਰਹੇ ਹੋ ਤੁਸੀਂ?
ਗੱਲਾਂ? ਹਜੇ ਮੈਂ ਗੱਲਾਂ ਕਰਦੀ ਆਂਗੀ? ਮੈਂ ਨਹੀਂ ਗੱਲਾਂ ਕਰਦੀ, ਤੂੰ ਕਰਾ ਕੇ ਲਿਆਉਣੀ ਆ। ਮੈਨੂੰ ਬਾਬੇ ਨੇ ਸਾਰਾ ਕੁਝ ਦੱਸਤਾ।
ਮੰਮੀ, ਪੜ੍ਹੀ ਲਿਖੀ ਹੈਗੀ ਆ ਮੈਂ।
ਨਹੀਂ, ਇਹ ਤੇਰੀਆਂ ਮਿੱਠੀਆਂ ਨੇ ਗੀਆਂ, ਅੰਦਰੋਂ ਤਾਂ ਤੂੰ ਜ਼ਹਿਰ ਘੋਲਦੀਆਂ ਜ਼ਹਿਰ।
ਨਹੀਂ ਮੰਮੀ, ਮੈਂ ਤਾਂ ਬਸ ਵੀਰ ਦੇ ਨਾਲ ਰੱਖੜੀ ਬੰਨਣ ਆਈ ਆ, ਚਲੀ ਜਾਊਂਗੀ ਉਸ ਤੋਂ ਬਾਅਦ।
ਮੈਨੂੰ ਪਤਾ ਜਿਹੜੇ ਬਹਾਨੇ ਨਾਲ ਤੂੰ ਆਉਣੀ ਐ, ਕਦੇ ਰੱਖੜੀਆਂ ਕਦੇ ਕੁਛ। ਕੋਈ ਰੱਖੜੀ ਨਹੀਂ ਬੰਨਣੀ, ਵਗ ਜਾ ਬੱਸੇ ਤੋਂ, ਡੰਡੀ ਰਗੜਾ।
ਇੱਕ ਵਾਰ ਤਾਂ ਵੀਰੇ ਨੂੰ ਮਿਲ ਲੈਂਦੇ ਮੰਮੀ।
ਮੈਂ ਤੈਨੂੰ ਕਹਿਤਾ ਨਾ, ਮੈਂ ਨਹੀਂ ਮਿਲਣ ਦਿੰਦੀ। ਨਾਲੇ ਉਹ ਤਾਂ ਨਾਨਕੇ ਗਿਆ ਹੋਇਆ ਉਹਦੇ ਮਾਮਿਆਂ ਕੋਲ।
ਮੰਮੀ, ਬਸ ਮੈਂ।